ਤੇ ਸਾਡੇ ਨਾਲ ਫੋਨ ਲਾਈਨ ਤੇ ਫਤਿਹ ਸਿੰਘ ਬਾਜਵਾ ਜੁੜ ਚੁੱਕੇ ਨੇ। ਸਰ, ਤੁਹਾਡਾ Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ। ਕੀ ਕੁਐਸਚਨ?
ਸਰ, ਅਸੀਂ ਪਿਛਲੇ ਦਿਨਾਂ ਤੋਂ ਵੇਖ ਰਹੇ ਹਾਂ ਕਿ ਅਮਰੀਕਾ ਭਾਰਤੀਆਂ ਨੂੰ ਡਿਪੋਰਟ ਕਰ ਕਰਕੇ ਆਪਣੇ ਜਹਾਜ਼ ਭਰ ਭਰ ਕੇ ਪੰਜਾਬ ਦੀ ਧਰਤੀ ਤੇ ਲੈਂਡ ਕਰਵਾ ਰਿਹਾ ਹੈ। ਸਰ, ਸਭ ਕੁਝ ਮਨਜ਼ੂਰ ਹੈ, ਪਰ ਵੱਡਾ ਤੇ ਤਮਾਮ ਸਵਾਲ ਕਿ ਜੋ ਸਿੱਖ ਡਿਪੋਰਟ ਹੋ ਰਹੇ ਨੇ, ਉਹਨਾਂ ਦੀਆਂ ਪੱਗਾਂ ਕਿਉਂ ਗਾਇਬ ਨੇ? ਪੱਗਾਂ ਕਿਉਂ ਨਹੀਂ ਬਣਵਾਈਆਂ ਜਾ ਰਹੀਆਂ?
ਦੇਖੋ, ਇਹ ਬੇਸਿਕਲੀ ਕੀ ਹੈ, ਕਦੀ ਤੁਸੀਂ ਜਦੋਂ ਹੋ ਸਕਦਾ ਹੈ ਐਜ਼ ਪਰ there law ਵੀ ਕੋਈ ਪਲੇਨ ਦੇ ਵਿੱਚ ਆਪਣਾ ਕਦੇ ਕੋਈ ਸੁਸਾਈਡ ਨਾ ਕਰ ਲੇ ਜਾਂ ਕੋਈ ਇਹੋ ਜਿਹੀ ਗੱਲ ਨਾ ਕਰ ਲੇ। ਇਹਦੇ ਕਾਰਨ ਵੰਸ ਜਦੋਂ ਫਿਰ ਉੱਥੋਂ ਚੱਲਦੇ ਨੇ ਇਮੀਗ੍ਰੈਂਟਸ, ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਅਮਰੀਕਨ ਗਵਰਨਮੈਂਟ ਦੀ ਵੀ ਹਰ ਵਿਅਕਤੀ ਨੂੰ ਸੇਫ ਐਂਡ ਸਾਊਂਡ ਉਹਨਾਂ ਦੀ ਜਿਹੜੀ ਧਰਤੀ ਹੈ ਉੱਥੇ ਪਹੁੰਚਾਇਆ ਜਾਏ। ਤੋ ਬੇਸਿਕਲੀ ਇਹੋ ਹੀ ਰੀਜ਼ਨ ਹੋਏਗਾ, ਕਿਉਂਕਿ ਨਾਰਮਲੀ ਤੁਸੀਂ ਦੇਖੋ ਵੀ ਜਦੋਂ ਹਵਾਲਾਤ ਔਰ ਜਦੋਂ ਬੰਦੇ ਨੂੰ ਅੰਦਰ ਕਿਤੇ ਕਰਦੇ ਨੇ ਤੇ ਉਹਨਾਂ ਦੀ ਪਗੜੀ ਬਾਹਰ ਖਾਂਦੇ ਨੇ, ਕੋਈ ਬੰਦਾ ਸੁਸਾਈਡ ਨਾ ਕਮਿਟ ਕਰਦੇ। So possibly as per their law they want to be 100% sure ਵੀ ਕੋਈ ਵੀ ਬੰਦਾ ਜਿਹੜਾ ਹੈ, ਕੋਈ ਵੀ ਜਿਹੜਾ ਇਮੀਗ੍ਰੈਂਟ ਹੈ, ਉਹ ਕਿਤੇ ਸੁਸਾਈਡ ਨਾ ਕੋਈ ਕਮਿਟ ਕਰਦੇ। ਬੇਸਿਕਲੀ ਇਹੋ ਚੀਜ਼ ਹੋਏਗੀ।
ਸਰ, ਇਹ ਤਾਂ ਅਸੀਂ ਆਪਣੇ ਅਜ਼ੰਪਸ਼ਨਸ ਲਗਾ ਰਹੇ ਹਾਂ। ਸਰ, ਬਹੁਤ ਵਾਰੀ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਸਿੱਖਾਂ ਦੀਆਂ ਕਿਰਪਾਨਾਂ ਤੇ ਸਵਾਲ ਖੜੇ ਕੀਤੇ ਜਾਂਦੇ ਨੇ, ਉਹਨਾਂ ਦੀਆਂ ਫਲਾਈਟਸ ਕੈਂਸਲ ਕਰਵਾ ਦਿੱਤੀਆਂ ਜਾਂਦੀਆਂ ਨੇ, ਫਲਾਈਟਸ ਜੋ ਮਿਸ ਕਰਵਾ ਦਿੱਤੀਆਂ ਜਾਂਦੀਆਂ ਨੇ।
ਤੇ ਫਿਰ ਇਹ ਗੱਲ ਹੈ ਨਾ, ਮੇਰੀ ਇਹ ਗੱਲ ਸੁਣ ਲਓ, ਫਿਰ ਇਹ ਅਜ਼ੰਪਸ਼ਨ ਕੋਈ ਨਹੀਂ ਹੈ, ਇਹ ਫੈਕਟਸ ਐਂਡ ਫਿਗਰਸ ਨੇ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ। ਤੁਸੀਂ ਇਹਨੂੰ ਰੰਗਤ ਨਾ ਦੂਜੀ ਦਿਓ। ਇਹ ਮੀਡੀਆ ਦਾ ਫਰਜ਼ ਇਹ ਬਣਦਾ ਵੀ they should be absolutely clear about the whole thing. Don't try to sensationalization your channel ਦਾ this thing. ਮੈਂ ਇਹ ਕਹਿੰਦਾ ਜੇ ਇਹੋ ਜਿਹੀ ਕੋਈ ਗੱਲ ਹੈ, ਆਪੇ SGPC will take over your government and your government will take over with the American government. ਠੀਕ ਗੱਲ ਹੈ ਜੀ।
ਸਰ, ਅਸੀਂ ਤੁਹਾਡੀ ਗੱਲ ਸਮਝਦੇ ਹਾਂ। ਸਰ, ਐਸਜੀਪੀਸੀ ਦੇ ਵੱਲੋਂ ਵੀ ਇਸ ਤੇ ਪੂਰਾ ਐਕਸ਼ਨ ਲਿਆ ਜਾ ਰਿਹਾ। ਤੁਸੀਂ ਆਪ ਭਾਜਪਾ ਦੇ ਵਿੱਚ ਇੱਕ ਸੀਨੀਅਰ ਸਿੱਖ ਲੀਡਰ ਹੋ। ਸਰ, ਅਸੀਂ ਇਸੇ ਕਰਕੇ ਪੱਗ ਤੇ ਸਵਾਲ ਖੜਾ ਕੀਤਾ, ਕਿਉਂ ਨੰਗੇ ਸਿਰ ਇਹਨਾਂ ਨੂੰ ਬਿਠਾਇਆ ਗਿਆ?
ਮੈਂ ਤੁਹਾਨੂੰ ਦੱਸਿਆ ਵੀ ਇਹੋ ਹੀ ਇੱਕ ਰੀਜ਼ਨ ਹੋ ਸਕਦਾ। ਤੁਸੀਂ ਅਮਰੀਕਨ ਗਵਰਨਮੈਂਟ ਕੋਲੋਂ ਪੁੱਛੋ ਨਾ ਜੀ, ਮੈਂ ਕਿੱਦਾਂ ਉਹਦਾ ਜਵਾਬ ਦੇ ਸਕਦਾ? ਅਮਰੀਕਨ ਗਵਰਨਮੈਂਟ ਨੇ ਦੱਸਣਾ ਹੈ। Who am I to give the answer?
ਜੀ ਸਰ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Zee Punjab Haryana Himachal ਤੇ ਤੁਸੀਂ ਜੁੜੇ ਹੋ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।